ਪਹਿਲਾਂ ਇਹਨੂੰ ਪਿਆਰ ਨਾਲ ਸਮਝਾਇਆ ਸੀ, ਨਹੀਂ ਸਮਝੀ। ਹੁਣ ਵੀ ਸਮਝਾਇਆ ਵਾ, ਹੁਣ ਬੁਲਾਉਂਦੇ ਆ, ਬੋਲਦੀ ਨਹੀਂ ਹੈ।
ਇਹ ਤਾਂ ਸੂਰਮੇ ਦੀ ਧਰਤੀ ਹੈ ਤੇ ਟਾਈਮ ਟੂ ਟਾਈਮ ਇੱਥੇ ਸੂਰਮੇ ਆਉਂਦੇ ਰਹਿਣਗੇ। ਇਹੀ ਕੰਮ ਫਿਰ ਕੱਲ ਅੰਮ੍ਰਿਤਪਾਲ ਮਹਿਰੋਂ ਨੇ, ਇਹ ਸੂਰਮੇ ਵਾਲੇ ਕੰਮ ਨੇ, ਹਨਾ। ਜੇ ਤੁਸੀਂ ਲੱਚਰਤਾ ਨਹੀਂ ਬੰਦ ਕਰੋਗੇ ਤਾਂ ਫਿਰ ਭਾਈ ਗੱਡੀ ਚੜ੍ਹ ਜਾਊ। ਗੱਲ ਇਹ ਵੀ ਨਹੀਂ ਹੈਗੀ ਵੀ ਹੈ ਨਾ ਵੀ ਚਲੋ ਮਾਰਤਾ ਉਹਨਾਂ ਨੂੰ, ਹੈ ਨਾ, ਉਹਨਾਂ ਨੂੰ ਸਮਝਾਇਆ ਵੀ ਗਿਆ, ਠੀਕ ਹੈ। ਪਹਿਲਾਂ ਜਿਹੜਾ ਪ੍ਰੋਡਿਊਸਰ ਸੀ ਮੁੰਡਾ, ਹੈ ਨਾ, ਉਹਦੀ ਵੀ ਕੁੱਟਮਾਰ ਹੋਈ ਆ, ਉਹਨੂੰ ਵੀ ਸਮਝਾਇਆ ਗਿਆ ਵੀ ਭਾਈ ਇਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ, ਬੱਚਿਆਂ ਤੇ ਗਲਤ ਅਸਰ ਪੈਂਦੇ ਨੇ, ਠੀਕ ਹੈ। ਇਸ ਕੁੜੀ ਨੂੰ ਵੀ ਸਮਝਾਇਆ ਗਿਆ ਵੀ ਇਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ। ਪਰ ਕੱਲ ਦੀ ਜਦੋਂ ਸਿੰਘਾਂ ਨੇ ਗੱਡੀ ਚਾੜੀ ਹੈ ਨਾ, ਵੀਡੀਓ ਦੈੜ ਦੀ ਦੈੜ ਆ ਰਹੀਆਂ ਨੇ ਮਾਫੀਆਂ ਦੀਆਂ।
ਪੰਜ ਛੇ ਵਾਰੀ ਆਪਾਂ ਮਾਫੀ ਮੰਗ ਲਈ।
ਤੇ ਅਸੀਂ ਹੁਣ ਸਾਰੀਆਂ ਉਹ ਵੀਡੀਓ ਡਿਲੀਟ ਕਰ ਦਿੱਤੀਆਂ ਨੇ।
ਇਹਨਾਂ ਨੂੰ ਪਹਿਲਾਂ ਨਹੀਂ ਦਿਖਦਾ ਸੀਗਾ ਵੀ ਆਪਾਂ ਜਿਹੜਾ ਇਹ ਕੰਮ ਕਰ ਰਹੇ ਹਾਂ ਇਹ ਗਲਤ ਕਰ ਰਹੇ ਹਾਂ।
ਕੁਝ ਲੋਕ ਇਹ ਕਹਿੰਦੇ ਵੀ ਕਾਨੂੰਨ ਦਾ ਕੀ ਮਤਲਬ ਹੈ ਜੇ ਫਿਰ ਸਾਰਾ ਕੁਝ ਅਸੀਂ ਫੈਸਲੇ ਆਪ ਕਰਨੇ ਆ।
ਕਾਨੂੰਨ ਪਹਿਲਾਂ ਕਿੱਥੇ ਸੀਗਾ ਜਦੋਂ ਇਹ ਗੰਦ ਪੈਂਦਾ ਸੀਗਾ? ਕਾਨੂੰਨ ਉਹਨਾਂ ਨੂੰ ਕਿਉਂ ਨਹੀਂ ਰੋਕਦਾ ਸੀਗਾ? ਤੁਹਾਡੇ ਘਰੇ ਜਿਹੜੇ ਆ ਕਹਿੰਦੇ ਨੇ ਵੀ ਇਹ ਗਲਤ ਹੋਇਆ ਆ, ਉਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਕਿਆ ਹੈਗੀਆਂ? ਤੁਹਾਡੇ ਘਰੇ ਤੁਸੀਂ ਫੋਨ ਨਹੀਂ ਕਿਆ ਚਲਾਉਂਦੇ? ਕਿੱਥੇ ਤਾਂ ਆਪਾਂ ਨੂੰ ਆਪਣੇ ਇਤਿਹਾਸ ਪੜ੍ਹਾਉਣੇ ਚਾਹੀਦੇ ਨੇ ਆਪਣੇ ਬੱਚਿਆਂ ਨੂੰ ਵੀ ਸਾਡੇ ਇਤਿਹਾਸ ਕਿੰਨੇ ਵੱਡੇ ਵੱਡੇ ਨੇ, ਹਨਾ, ਵੀ ਅਸੀਂ ਇਹਨਾਂ ਨੂੰ ਚੰਗੀ ਰਾਹਾਂ ਤੇ ਤੋਰੀਏ, ਚੰਗੇ ਪੈੜਾਂ ਤੇ ਤੋਰੀਏ, ਸਮਾਜ ਇੱਕ ਅੱਛੇ ਪਾਸੇ ਨੂੰ ਤੋਰੇ, ਹਨਾ। ਤੇ ਅਸੀਂ ਅੱਜ ਜੇ ਇਹਨਾਂ ਦਾ ਵਿਰੋਧ ਕਰਦੇ ਹਾਂ, ਅੰਮ੍ਰਿਤਪਾਲ ਉਹਨਾਂ ਦਾ, ਮਹਿਰੋਂ ਉਹਨਾਂ ਦਾ, ਠੀਕ ਹੈ, ਫਿਰ ਭਾਈ ਤੁਸੀਂ ਦੇਖੋ ਤੁਸੀਂ ਖੜੇ ਕਿੱਥੇ ਹੋ। ਫਿਰ ਤੁਸੀਂ ਸਿੰਘਾਂ ਦੇ ਸਿੱਖਾਂ ਦੇ ਵਾਰਸ ਨਹੀਂ ਹੈਗੇ, ਠੀਕ ਹੈ ਨਾ। ਫਿਰ ਭਾਈ ਤੁਸੀਂ ਆਪਣਾ ਆਹ ਦੱਲਿਆਂ।
ਤੁਸੀਂ ਸ਼ਬਦ ਵਰਤਿਆ ਵੀ ਇਹ ਦੱਲਿਆਂ ਦੇ ਕੰਮ ਹੋ ਗਏ, ਪਰ ਜਿਹਨੇ ਤੁਸੀਂ ਪਹਿਲੇ ਸ਼ਬਦ ਵਰਤਿਆ ਸੀ ਵੀ ਬਾਣੀ ਪੜ੍ਹਨ ਵਾਲੇ ਲੋਕ ਹਾਂ ਅਸੀਂ ਤੇ ਬਾਣੀ ਦਾ ਅਸਰ ਕਬੂਲ ਕਰਦੇ, ਪਰ ਜਿਹੜੇ ਦੋ ਤਿੰਨ ਕੁ ਬੰਦੇ ਤੁਸੀਂ ਨਾਮ ਵੀ ਜਾਣਦੇ ਹੋ, ਮੈਂ ਨਾਮ ਲੈ ਦਿੰਦਾ ਬੂਟਾ ਤੇ ਨਾਲ ਤੁਸੀਂ ਕੋ ਨਿਹੰਗ ਹੈ ਹਰਜੀਤ ਸਿੰਘ ਰਸੂਲਪੁਰ, ਉਹ ਸ਼ਰੇਆਮ ਵਿਰੋਧ ਕਰਦੇ ਪਏ।
ਕੁਝ ਜੁੱਤੀ, ਇੱਕ ਜੁੱਤੀ ਦੀ ਕਮੀ ਰਹਿ ਗਈ ਹੈ ਜਿੱਦਣ ਫਿਰ ਗਈ ਨਾ ਚੱਜ ਦੇ ਨਾਲ ਕਿਸੇ ਕਿਸੇ ਵੱਲੋਂ, ਹੈ ਨਾ। ਪਰ ਇਹ ਹੈ ਵੀ ਇਹ ਤਾਂ ਦੱਲੇ ਨੇ, ਹੈ ਨਾ, ਜਿਹੜੇ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਹੈਗਾ। ਵੀ ਘੱਟੋ ਘੱਟ ਤੁਸੀਂ ਅਗਰ ਕਿਤੇ ਵੀਡੀਓ ਪਾਉਂਦੇ ਹੋ ਉਹਦੇ ਕਮੈਂਟ ਹੀ ਪੜ੍ਹ ਲਿਆ ਕਰੋ, ਠੀਕ ਹੈ, ਵੀ ਤੁਹਾਨੂੰ ਲੋਕ ਕੀ ਮਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ। ਵੀ ਮੈਂ ਤਾਂ ਇਹ ਚਾਹੁੰਦਾ ਵੀ ਜਿਹੜਾ ਵੀ ਪੰਜਾਬ ਪਿੱਛੇ ਕਦਮ ਪੁੱਟੂਗਾ ਨਾ ਅੱਗੇ ਨੂੰ ਹੋ ਗਿਆ ਨਾ ਵਧੀਆ ਆਪਣੇ ਪੰਜਾਬ ਨੂੰ ਬਚਾਉਣ ਪਿੱਛੇ, ਅਸੀਂ ਤਾਂ ਹਰ ਇੱਕ ਦਾ ਸਾਥ ਦੇਵਾਂਗੇ ਤੇ ਡਟ ਕੇ ਖੜੇ ਆ।
ਤੁਸੀਂ ਆਪਣੇ ਵੀਡੀਓ ਦੇ ਵਿੱਚ ਮੈਂ ਦੇਖ ਰਿਹਾ ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਇੱਕ ਸਲਾਹ ਦੇ ਰਹੇ ਹੋ ਕਿ ਬਾਗੀ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਬਿਲਕੁਲ ਬਾਈ, ਅਸੀਂ ਨਹੀਂ ਚਾਹੁੰਦੇ ਵੀ 5-7 ਸਾਲ ਅੰਮ੍ਰਿਤਪਾਲ ਜੇਲ੍ਹ ਦੇ ਅੰਦਰ ਲਾਵੇ, ਹਨਾ। ਅੱਜ ਲੋੜ ਆ, ਅਸੀਂ ਤਾਂ ਕਹਿੰਦੇ ਆ ਵੀ ਭਾਈ ਬਾਗੀ ਰਹੋ, ਠੀਕ ਹੈ, ਬਹੁਤ ਰਾਹ ਨੇ ਨਿਕਲਣ ਦੇ ਇੱਥੋਂ, ਦੁਨੀਆ ਨਿਕਲਦੀ ਆ। ਕਿਉਂਕਿ ਮੈਂ ਜੇਲ੍ਹਾਂ ਦੀ ਜ਼ਿੰਦਗੀ ਨਾ ਦੇਖ ਕੇ ਆਇਆ ਹੋਇਆ, ਹੈ ਨਾ, ਅਸੀਂ ਰਹੇ ਆ ਉੱਥੇ, ਹੈ ਨਾ। ਉੱਥੇ ਕੀ ਹੁੰਦਾ ਬਾਬਾ ਜੀ, ਹੈ ਨਾ, ਜਿਵੇਂ 5-7 ਸਾਲ ਲੱਗ ਗਏ ਨਾ ਅੰਮ੍ਰਿਤਪਾਲ ਦੇ ਅੰਦਰ, ਹੈ ਨਾ, ਸੋਚ ਮਰ ਜਾਂਦੀ ਹੈ ਜਿਹੜੀ ਸੋਚ ਤੇ ਚੱਲੇ ਹੋਏ ਨੇ। ਚੱਡੇ ਪੜਵਾ ਲਏ ਆਪਣੀ, ਹੈ ਨਾ, ਕਿੰਨੀ ਵਾਰ ਪੁਲਿਸ ਤੋਂ ਕੁੱਟ ਖਾ ਲਈ, ਹੈ ਨਾ, ਵੀ ਪਿੱਛੇ ਨਹੀਂ ਹਟਦੇ, ਫੇਰ ਵੀ ਲੋਕ ਨਹੀਂ ਤੁਰਦੇ ਹੈਗੇ, ਠੀਕ ਹੈ। ਸਾਨੂੰ ਪਤਾ ਵੀ ਇਹੋ ਜਿਹਾ ਸੂਰਮਾ ਦੁਬਾਰਾ ਨਹੀਂ ਲੱਭਣਾ, ਜੇ 5-7 ਚਲੇ ਗਏ ਸੋਚ ਮਰ ਜੂਗੀ ਇਹਦੀ, ਹੈ ਨਾ, ਅੰਮ੍ਰਿਤਪਾਲ ਦੀ। ਅਸੀਂ ਤਾਂ ਕਰਕੇ ਕਹਿੰਦੇ ਭਾਈ ਬਾਗੀ ਰਹੋ, ਕੌਮ ਸਾਂਭਣ ਵਾਲੀ ਆ, ਕੌਮ ਸਾਂਭੂਗੀ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਸੋਸ਼ਲ ਮੀਡੀਆ ਦੇ ਉੱਤੇ ਇੱਕ ਜਿਹੜੀ ਖਬਰ ਹੈ ਬਹੁਤ ਵਾਇਰਲ ਹੋ ਰਹੀ ਹੈ, ਉਹ ਹੈ ਕੰਚਨ ਕੁਮਾਰੀ ਦਾ ਕਤਲ ਹੁੰਦਾ ਹੈ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਸਾਥੀ ਫੜੇ ਜਾਂਦੇ ਆ। ਬਹੁਤ ਲੋਕ ਉਹਨਾਂ ਦਾ ਸਾਥ ਦੇ ਰਹੇ ਆ ਤੇ ਕੁਝ ਕੁ ਲੋਕ ਉਹਨਾਂ ਦੇ ਇਸ ਕਦਮ ਦੀ ਨਿੰਦਿਆ ਵੀ ਕਰ ਰਹੇ ਆ। ਸਾਡੇ ਨਾਲ ਨੇ ਕਿਸਾਨੀ ਸੰਘਰਸ਼ ਦਾ ਹੀਰੋ ਵੀਰ ਨਵਦੀਪ ਸਿੰਘ ਜਲਬੇੜਾ, ਉਹ ਇਸ ਬਾਰੇ ਕੀ ਸੋਚਦੇ ਆ, ਆਪਾਂ ਗੱਲਬਾਤ ਕਰਦੇ ਆ। ਹਾਂਜੀ ਨਵਦੀਪ ਸਿੰਘ ਜੀ, punjabi lok channel ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹਾਲ ਚਾਲ ਹੈ ਜੀ?
ਚੜ੍ਹਦੀ ਕਲਾ ਬਾਬਾ ਜੀ।
ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਜਿਹੜੀ ਇਹ ਕਦਮ ਉਹਨਾਂ ਨੇ ਚੱਕਿਆ, ਇਸ ਕਦਮ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਚੜ੍ਹਦੀ ਕਲਾ ਵਾਲਾ ਕਦਮ ਸੀ ਤੇ ਜਿਹੜੀ ਆ ਭਈਏ ਨਾ ਇਹ ਗੱਡੀ ਚਾੜੀ ਆ ਸਿੰਘਾਂ ਨੇ ਤੇ ਬਹੁਤ ਚੜ੍ਹਦੀ ਕਲਾ। ਅਸੀਂ ਕਿਉਂਕਿ ਸਾਡੇ ਘਰ 'ਚ ਧੀਆਂ ਭੈਣਾਂ ਨੇ, ਅਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਹਾਂ, ਅੱਜ ਦੇ ਨਹੀਂ ਚਲਾਉਂਦੇ, ਪਿਛਲੇ 5 ਸਾਲ ਤੋਂ ਅਸੀਂ ਐਕਟਿਵ ਹਾਂ, ਪਰ ਕੋਈ ਕਹਿ ਨਹੀਂ ਸਕਦਾ ਕਦੇ ਵੀ ਵੀ ਹਾਂ ਅੱਜ ਤੱਕ ਕਦੇ ਕਿਸੇ ਸੋਸ਼ਲ ਮੀਡੀਆ ਤੇ ਆ ਕੇ ਕਦੇ ਗਾਲ ਵੀ ਕੱਢੀ ਹੋਵੇ, ਕਿਉਂਕਿ ਅਸੀਂ ਸਮਾਜ ਦੇ ਅੰਦਰ ਰਹਿ ਰਹੇ ਹਾਂ, ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਰਹੇ ਹਾਂ, ਗੁਰੂਆਂ ਪੀਰਾਂ ਸ਼ਹੀਦਾਂ ਦੀ ਧਰਤੀ ਹੈ, ਕੋਈ ਛੋਟੀ ਮੋਟੀ ਧਰਤੀ ਨਹੀਂ ਹੈਗੀ ਜਿੱਥੇ ਪੈਰ ਪੈਰ ਤੇ ਖੂਨ ਡੁੱਲਿਆ ਹੋਇਆ ਹੈ। ਠੀਕ ਹੈ, ਆਹ ਦੇਸ਼ ਅਗਰ ਅੱਜ ਆਜ਼ਾਦ ਹੈਗਾ ਨਾ ਤਾਂ ਇਹ ਪੰਜਾਬ ਦੀ ਧਰਤੀ ਕਰਕੇ ਆਜ਼ਾਦ ਆ ਬਈ। ਪੰਜਾਬ ਦੇ ਉੱਤੇ ਸੂਰਮੇ ਸੀਗੇ ਜਿਹੜੇ ਬਾਣੀ ਦੇ ਫਲਸਫੇ ਤੇ ਚੱਲਦੇ ਸੀਗੇ, ਹਨਾ, ਵੀ ਉਸ ਧਰਤੀ ਦੇ ਉੱਤੇ ਇਹ ਜਗ੍ਹਾ ਨਹੀਂ ਹੈਗੀ ਇਸ ਗੰਦ ਵਾਸਤੇ, ਲੱਚਰਤਾ ਵਾਸਤੇ। ਗੱਲ ਇਹ ਵੀ ਨਹੀਂ ਹੈਗੀ ਵੀ ਹਨਾ ਵੀ ਚਲੋ ਮਾਰਤਾ ਉਹਨਾਂ ਨੂੰ, ਹਨਾ, ਉਹਨਾਂ ਨੂੰ ਸਮਝਾਇਆ ਵੀ ਗਿਆ। ਠੀਕ ਹੈ, ਪਹਿਲਾਂ ਜਿਹੜਾ ਪ੍ਰੋਡਿਊਸਰ ਸੀ ਮੁੰਡਾ ਹੈ ਨਾ, ਉਹਦੀ ਵੀ ਕੁੱਟਮਾਰ ਹੋਈ ਆ, ਉਹਨੂੰ ਵੀ ਸਮਝਾਇਆ ਗਿਆ ਵੀ ਭਾਈ ਇਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ, ਬੱਚਿਆਂ ਤੇ ਗਲਤ ਅਸਰ ਪੈਂਦੇ ਨੇ। ਠੀਕ ਹੈ, ਇਸ ਕੁੜੀ ਨੂੰ ਵੀ ਸਮਝਾਇਆ ਗਿਆ ਵੀ ਇਹ ਚੀਜ਼ਾਂ ਚੰਗੀਆਂ ਨਹੀਂ ਹੈਗੀਆਂ। ਪਰ ਕੱਲ੍ਹ ਦੀ ਜਦੋਂ ਸਿੰਘਾਂ ਨੇ ਗੱਡੀ ਚਾੜੀ ਹੈ ਨਾ, ਵੀਡੀਓ ਦੈੜ ਦੀ ਦੈੜ ਆ ਰਹੀਆਂ ਨੇ ਮਾਫੀਆਂ ਦੀਆਂ, ਮੁੰਡਿਆਂ ਦੀ ਵੀ ਆ ਰਹੀਆਂ ਨੇ, ਕੁੜੀਆਂ ਦੀ ਵੀ ਆ ਰਹੀਆਂ ਨੇ, ਹਨਾ। ਇਹਨਾਂ ਨੂੰ ਪਹਿਲਾਂ ਨਹੀਂ ਦਿਖਦਾ ਸੀਗਾ ਵੀ ਆਪਾਂ ਜਿਹੜਾ ਇਹ ਕੰਮ ਕਰ ਰਹੇ ਹਾਂ ਇਹ ਗਲਤ ਕਰ ਰਹੇ ਹਾਂ। ਗੱਲ ਹੋ ਗਈ ਬਾਬਾ ਜੀ ਸ਼ੋਰਟਕੱਟ ਵਾਲੀ।
ਜੀ।
ਹੁਣ ਕੀ ਕਰਦੇ ਨੇ ਲੋਕ ਨਾ, ਫੇਮ ਭਾਲਦੇ ਨੇ ਵੀ ਅਸੀਂ ਫੇਮਸ ਹੋ ਜਾਈਏ, ਹੈ ਨਾ, ਸ਼ੋਰਟਕੱਟ ਦੇ ਰਾਹੀਂ ਭਾਲਦੇ ਨੇ। ਸੰਘਰਸ਼ ਕਰਨਾ ਨਹੀਂ ਚਾਹੁੰਦਾ ਕੋਈ, ਨਿਕਲਣਾ ਚਾਹੁੰਦਾ ਨਹੀਂ ਕੋਈ ਵੀ ਹਾਂ ਵੀ ਅਸੀਂ ਕੋਈ ਚੱਜ ਦਾ ਕੰਮ ਕਰੀਏ, ਕੋਈ ਸਮਾਜ ਸੇਵਾ ਕਰੀਏ ਜਾਂ ਕਿਸੇ ਚੱਜ ਦੇ ਕੰਮ 'ਚ ਅੱਗੇ ਆਈਏ। ਬਸ ਇਹ ਹੈ ਵੀ ਸ਼ੋਰਟਕੱਟ ਦੇ ਰਾਹੀਂ ਵੀ ਅਸੀਂ ਅੱਜ ਰਾਤੋਂ ਰਾਤ ਫੇਮਸ ਹੋ ਜਾਈਏ। ਪਰ ਇਹ ਚੀਜ਼ਾਂ ਜ਼ਿਆਦਾ ਲੰਬਾ ਟਾਈਮ ਨਹੀਂ ਚੱਲਿਆ ਕਰਦੀਆਂ ਨਾ, ਇਹਨਾਂ ਦੇ ਰਿਜ਼ਲਟ ਮਾੜੇ ਹੁੰਦੇ ਨੇ। ਫਿਰ ਕੱਲ੍ਹ ਰਿਜ਼ਲਟ ਫਿਰ ਜਿਹੜਾ ਸਿੰਘਾਂ ਨੇ ਦਿਖਾਇਆ, ਬਹੁਤ ਚੜ੍ਹਦੀ ਕਲਾ ਹੋਈ ਆ। ਤੇ ਅਸੀਂ ਤਾਂ ਨਾਲ ਆ ਭਾਈ ਸਾਹਿਬ ਦੇ, ਅੰਮ੍ਰਿਤਪਾਲ ਮਹਿਰੋਂ ਦੇ, ਤੇ ਅਸੀਂ ਤਾਂ ਹਰ ਇੱਕ ਦੇ ਨਾਲ ਆ। ਮੈਂ ਕਹਿੰਦਾ ਵੀ ਅਸੀਂ ਬਾਣੀ ਪੜ੍ਹਦੇ ਹਾਂ, ਅਸੀਂ ਨਿਤਨੇਮੀ ਲੋਕ ਹਾਂ। ਨਿਤਨੇਮੀ ਲੋਕ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਨਾ, ਬਾਣੀ ਕੀ ਕਰਦੀ ਆ ਸਾਡੇ ਅੰਦਰ, ਜਦੋਂ ਅਸੀਂ ਅਰਦਾਸ ਕਰਦੇ ਹਾਂ, ਅਸੀਂ ਕੀ ਮੰਗਦੇ ਹਾਂ ਅਕਾਲ ਪੁਰਖ ਤੋਂ? ਮੈਂ ਤਾਂ ਉੱਠ ਕੇ ਇਹੀ ਮੰਗਦਾ ਵੀ ਮੇਰੇ ਅੰਦਰ ਈਰਖਾ ਨਾ ਹੋਵੇ ਕਿਸੇ ਦੇ ਪ੍ਰਤੀ, ਮੇਰੇ ਅੰਦਰ ਕੋਈ ਜਲਨ ਨਾ ਹੋਵੇ ਕਿਸੇ ਦੇ ਪ੍ਰਤੀ, ਮੈਂ ਆਪਣੀ ਕੌਮ ਦੇ ਲਈ ਖੜਾ, ਸਭ ਤੋਂ ਅੱਗੇ ਪੈਰ ਵੀ ਮੇਰਾ ਪੈਰ ਹਮੇਸ਼ਾ ਕੌਮ ਲਈ ਅੱਗੇ ਹੋਵੇ, ਹਨਾ। ਚਾਹੇ ਭਾਨੇ ਵੀਰ ਉਹਨਾਂ ਦੀ ਗੱਲ ਹੋ ਗਈ, ਚਾਹੇ ਲੱਖੇ ਉਹਨਾਂ ਦੀ ਗੱਲ ਹੋਈ, ਕਦੇ ਮੁਸੀਬਤ ਪਈ ਆ, ਹਨਾ, ਚਾਹੇ ਭਾਈ ਅੰਮ੍ਰਿਤਪਾਲ ਖਾਲਸਾ ਜਿਹੜੇ ਅੱਜ ਵੀ ਡਿਬਰੂਗੜ੍ਹ ਜੇਲ੍ਹ 'ਚ ਪਏ ਨੇ, ਚਾਹੇ ਭਾਈ ਅੰਮ੍ਰਿਤਪਾਲ ਮਹਿਰੋਂ, ਇਹਨਾਂ ਤੇ ਪਹਿਲਾਂ ਵੀ ਵਕਤ ਪਿਆ ਸੀ, ਅਸੀਂ ਪਹਿਲਾਂ ਵੀ ਨਾਲ ਖੜੇ ਸੀ ਤੇ ਅੱਜ ਵੀ। ਮੈਂ ਤਾਂ ਇਹ ਚਾਹੁੰਦਾ ਵੀ ਜਿਹੜਾ ਵੀ ਪੰਜਾਬ ਪਿੱਛੇ ਕਦਮ ਪੁੱਟੂਗਾ ਨਾ ਅੱਗੇ ਨੂੰ ਹੋ ਕੇ, ਹਨਾ, ਵਧੀਆ ਆਪਣੇ ਪੰਜਾਬ ਨੂੰ ਬਚਾਉਣ ਪਿੱਛੇ, ਅਸੀਂ ਤਾਂ ਹਰ ਇੱਕ ਦਾ ਸਾਥ ਦੇਵਾਂਗੇ ਤੇ ਡਟ ਕੇ ਖੜੇ ਆ ਤੇ ਖੜੇ ਰਹਾਂਗੇ। ਕੱਲ ਨੂੰ ਕਿਸੇ ਵੀ ਤਰੀਕੇ ਦੀ ਪਰਿਵਾਰ ਨੂੰ ਵੀ ਲੋੜ ਹੋਊਗੀ, ਵਕੀਲਾਂ ਦੀ ਵੀ ਹੋਊਗੀ, ਪੈਸੇ ਟਕੇ ਦੀ ਵੀ ਹੋਊਗੀ ਨਾ, ਕਰ ਚਲੋ ਕੌਮ ਸੰਭੂਗੀ, ਸਾਨੂੰ ਪਤਾ ਵੀ ਕੋਈ ਕਮੀ ਨਹੀਂ ਆਊਗੀ ਨਾ ਭਾਈ, ਪਰ ਜਿੱਥੇ ਵੀ ਸਾਡੀ ਲੋੜ ਪਊਗੀ ਅਸੀਂ ਤਾਂ ਡਟ ਕੇ ਖੜਾਂਗੇ, ਅੱਗੇ ਹੋ ਕੇ ਖੜਾਂਗੇ।
ਭਾਈ ਸਾਹਿਬ ਜੀ, ਇਹ ਦੱਸੋ ਫਿਰ, ਕੁਝ ਲੋਕ ਇਹ ਕਹਿੰਦੇ ਵੀ ਕਾਨੂੰਨ ਦਾ ਕੀ ਮਤਲਬ ਰਹਿ ਗਿਆ?
ਕੀ ਕਹਿੰਦੇ ਜੀ?
ਕੁਝ ਲੋਕ ਇਹ ਕਹਿੰਦੇ ਵੀ ਕਾਨੂੰਨ ਦਾ ਕੀ ਮਤਲਬ ਹੈ ਜੇ ਫਿਰ ਸਾਰਾ ਕੁਝ ਅਸੀਂ ਫੈਸਲੇ ਆਪ ਕਰਨੇ ਆ।
ਫਿਰ ਕਾਨੂੰਨ ਪਹਿਲਾਂ ਕਿੱਥੇ ਸੀਗਾ? ਕਾਨੂੰਨ ਪਹਿਲਾਂ ਕਿੱਥੇ ਸੀਗਾ ਜਦੋਂ ਇਹ ਗੰਦ ਪੈਂਦਾ ਸੀਗਾ? ਕਾਨੂੰਨ ਉਹਨਾਂ ਨੂੰ ਕਿਉਂ ਨਹੀਂ ਰੋਕਦਾ ਸੀਗਾ? ਇਹ ਗੱਲ ਉਹ ਬੰਦੇ ਕਹਿੰਦੇ ਨੇ ਜਿਨ੍ਹਾਂ ਨੂੰ ਨਾ ਤਾਂ ਬਾਣੀ ਦਾ ਪਤਾ, ਜਿਨ੍ਹਾਂ ਨੂੰ ਨਾ ਸਾਡੇ ਇਤਿਹਾਸ ਬਾਰੇ ਪਤਾ, ਜਿਨ੍ਹਾਂ ਨੇ ਸਿਰਫ ਉਹ ਗੱਲ ਕੀ ਹੋ ਗਈ ਬਾਬਾ ਜੀ, ਗੱਲ ਹੋ ਗਈ ਕਹਿੰਦੇ ਕੌਮ 3 ਕਰੋੜ ਦੀ ਹੋ ਗਈ। ਆਪਣੇ ਦੀ ਗੱਲ ਕਰਦੇ ਆ, ਚਲੋ ਹੋਰਾਂ ਤੋਂ ਤੁਸੀਂ ਕੀ ਲੈਂਦੇ ਆ, ਆਪਣੇ ਦੀ ਗੱਲ ਕਰਦੇ ਆ ਨਾ, ਕਹਿੰਦੇ ਕੌਮ 3 ਕਰੋੜ ਦੀ ਹੋ ਗਈ ਹੈ ਨਾ, ਕੁਆਂਟੀਟੀ ਵੱਧ ਗਈ, ਕੁਆਲਿਟੀ ਘਟ ਗਈ।
ਜੀ।
ਲੱਤਾਂ ਕੋਈ ਬਾਹਰ ਦਾ ਨਹੀਂ ਖਿੱਚ ਰਿਹਾ, ਲੱਤਾਂ ਅਗਰ ਅੱਜ ਆਪਣੇ ਸੂਰਮੇ ਦੀ ਖਿੱਚ ਰਹੇ ਨੇ ਤਾਂ ਆਪਣੇ ਵਾਲੇ ਖਿੱਚ ਰਹੇ ਨੇ, ਠੀਕ ਹੈ, ਇਹੀ ਡਾਊਨ ਕਰਦੇ ਨੇ, ਠੀਕ ਹੈ। ਜਦੋਂ ਆਪਣਾ ਸਿੰਘਾਂ ਦਾ ਟਾਈਮ ਸੀਗਾ 1700, ਉਸ ਤੇ ਜਦੋਂ ਇਹ ਮੱਸਿਆ ਰੰਗੜ ਜਦੋਂ ਦਰਬਾਰ ਸਾਹਿਬ ਦੇ ਅੰਦਰ ਕੰਜਰੀਆਂ ਨਚਾਉਂਦਾ ਸੀਗਾ ਤੇ ਭਾਈ ਸੁੱਖਾ ਤੇ ਭਾਈ ਮਹਿਤਾਬ ਸਿੰਘ ਨੇ ਆਪਣਾ ਉੱਥੇ ਗੁਰਮਤਾ ਹੋਇਆ ਵੀ ਸਿਰ ਵੱਢਣਾ ਉਹਦਾ ਮੱਸੇ ਰੰਗੜ ਦਾ ਤੇ ਚੱਲੇ ਜੀ ਲੱਖੀ ਦੇ ਜੰਗਲ ਤੋਂ, ਰਾਜਸਥਾਨ ਤੋਂ ਚੱਲੇ, ਹਨਾ।
ਜੀ।
ਉਦੋਂ ਤਾਂ ਘੋੜੇ ਹੁੰਦੇ ਸੀਗੇ, ਪੈਦਲ ਤੁਰਦੇ ਹੁੰਦੇ ਸੀਗੇ, ਹਨਾ, ਤੇ ਸਿੰਘ ਨਾਲ ਚੱਲੇ ਉਹਨਾਂ ਦੇ, ਤੇ ਸਿੰਘ ਆਪਣਾ ਪੜਾਓ ਬਣਾਉਂਦੇ ਚਲੇ ਗਏ, ਇੱਕ ਦੂਜੇ ਦਾ ਸਾਥ ਦਿੰਦੇ ਚਲੇ ਗਏ, ਪੜਾਓ ਬਣਾਉਂਦੇ ਚਲੇ ਗਏ, ਇੱਕ ਦੂਜੇ ਦਾ ਸਾਥ ਦਿੰਦੇ ਚਲੇ ਗਏ, ਲੁਕਾਉਂਦੇ ਸੀਗੇ, ਰੋਟੀ ਖਿਲਾਉਂਦੇ ਸੀਗੇ, ਹਨਾ। ਉਸ ਟਾਈਮ ਕੁਆਂਟੀਟੀ ਨਹੀਂ ਸਿੰਘਾਂ ਦੀ ਇੰਨੀ ਸੀਗੀ, ਉਸ ਟਾਈਮ ਤਾਂ ਸਿਰਾਂ ਦੇ ਮੁੱਲ ਹੁੰਦੇ ਸੀਗੇ ਵੀ ਜਿਹੜਾ ਵੀ ਸਿੱਖਾਂ ਦਾ ਸਾਥ ਦੇਊਗਾ ਉਹਦੀ ਗਰਦਨ ਵੱਢੀ ਜਾਊਗੀ, ਜਾਨ ਦੀ ਬਾਜੀ ਲਾ ਕੇ ਸਿੰਘਾਂ ਦਾ ਸਾਥ ਦਿੰਦੇ ਹੁੰਦੇ ਸੀਗੇ। ਤੇ ਫੇਰ ਦਰਬਾਰ ਸਾਹਿਬ ਜਾ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਲਿਆਏ ਤੇ ਦੁਬਾਰੇ ਫੇਰ ਲੱਖੀ ਜੰਗਲ ਤੇ ਗਏ। ਕਿਹਨਾਂ ਨੇ ਸਾਥ ਦਿੱਤਾ ਸੀਗਾ? ਸਿੰਘ ਸਿੰਘਾਂ ਦਾ ਸਾਥ ਦਿੰਦੇ ਸੀਗੇ, ਸਿੱਖ ਸਿੱਖਾਂ ਦਾ ਸਾਥ ਦਿੰਦੇ ਸੀਗੇ। ਅੱਜ ਕੀ ਹੋਇਆ? ਅੱਜ ਕੀ ਹੋਇਆ ਵੀ ਅੱਜ ਸਿਰਫ ਲੱਤਾਂ ਖਿੱਚਣ ਤੇ ਲੱਗੇ ਹੋਏ ਨੇ, ਹਨਾ, ਵੀ ਬਸ ਹਾਂ ਵੀ ਅਸੀਂ ਕਿਵੇਂ ਬਦਨਾਮ ਕਰੀਏ, ਕਿਵੇਂ, ਹਨਾ, ਵੀ ਕੋਈ ਚੱਜ ਦਾ ਕੰਮ ਹੋਇਆ। ਵੀ ਤੁਹਾਡੇ ਘਰੇ ਜਿਹੜੇ ਕਹਿੰਦੇ ਨੇ ਵੀ ਇਹ ਗਲਤ ਹੋਇਆ ਆ, ਉਹਨਾਂ ਦੇ ਘਰੇ ਧੀਆਂ ਭੈਣਾਂ ਨਹੀਂ ਕਿਆ ਹੈਗੀਆਂ ਤੁਹਾਡੇ ਘਰੇ? ਤੁਸੀਂ ਫੋਨ ਨਹੀਂ ਕਿਆ ਚਲਾਉਂਦੇ? ਤੁਹਾਡੇ ਸਾਹਮਣੇ ਮੈਂ ਨਾ ਕਹਿਣਾ ਨਹੀਂ ਚਾਹੁੰਦਾ ਗੱਲ, ਮੈਂ ਦਰਬਾਰ ਸਾਹਿਬ ਗਿਆ ਹੋਇਆ ਸੀਗਾ ਪਰਸੋਂ ਤੇ ਸਾਰੀ ਫੈਮਿਲੀ ਨਾਲ ਸੀਗੀ, ਭੈਣ ਵੀ ਨਾਲ ਸੀਗੀ, ਮਾਤਾ ਹੁਣੀ ਵੀ ਨਾਲ ਸੀਗੇ, ਛੋਟੇ ਬੱਚੇ ਵੀ ਨਾਲ ਸੀਗੇ। ਮੈਂ ਫੋਨ ਖੋਲਿਆ, ਫੋਨ ਖੋਲਦੇ ਚਲੋ ਉਹਦੇ 'ਚ ਨਾ ਮਤਲਬ ਗਾਲ, ਗੰਦੀ ਗਾਲ ਹੈ ਨਾ, ਉਹਦੇ 'ਚ ਇੱਕਦਮ ਨਿਕਲੇ, ਮੈਂ ਫੋਨ ਬੰਦ ਕਰ ਲਿਆ ਗੱਡੀ 'ਚ, ਨਹੀਂ ਪਤਾ ਲੱਗਿਆ ਹੈ ਨਾ। ਮੈਂ ਪੁੱਛਿਆ ਵੀ ਹੈ ਨਾ, ਮੈਂ ਕਿਹਾ ਵੀ ਲਾ ਲਓ ਮੈਂ ਪੁੱਛਿਆ ਹੈ ਨਾ ਪਰਿਵਾਰ ਦੇ ਅੰਦਰ ਹੈ ਨਾ ਵੀ ਕੁਝ ਸੁਣਿਆ ਤਾਂ ਨਹੀਂ ਹੈ ਨਾ, ਠੀਕ ਹੈ, ਤੇ ਚਲੋ ਉਹਨਾਂ ਨੂੰ ਨਹੀਂ ਪਤਾ ਲੱਗਿਆ ਉਸ ਗੱਲ ਦਾ ਹੈ ਨਾ। ਪਰ ਮੈਂ ਯਾਰ ਸੋਚਿਆ ਵੀ ਯਾਰ ਅੱਜ ਤਾਂ ਅੰਮ੍ਰਿਤਪਾਲ ਮਹਿਰੋਂ ਨੇ ਕੋਈ ਇਹਨਾਂ ਨੂੰ ਗੱਡੀ ਵੀ ਨਹੀਂ ਚਾੜਿਆ ਸੀਗਾ, ਸਿੰਘਾਂ ਨੇ ਇਹਨਾਂ ਨੂੰ ਗੱਡੀ ਵੀ ਨਹੀਂ ਚਾੜਿਆ ਸੀਗਾ। ਇਹ ਤਾਂ ਉਹ ਤੋਂ ਪਹਿਲਾਂ 3-4 ਦਿਨ ਪਹਿਲਾਂ ਦੀ ਗੱਲ ਹੈ ਨਾ, ਵੀ ਇੰਨਾ ਵੀ ਤੁਹਾਡੇ ਪਰਿਵਾਰ 'ਚ ਬੱਚੇ ਨਹੀਂ ਹੈਗੇ ਜਾਂ ਤੁਹਾਡੇ ਪਰਿਵਾਰ 'ਚ ਧੀਆਂ ਭੈਣਾਂ ਨਹੀਂ ਹੈਗੀਆਂ, ਤੁਸੀਂ ਚਲਾ ਸਕਦੇ ਹੋ ਉਹਨਾਂ ਦੇ ਸਾਹਮਣੇ ਫੋਨ? ਕੀ ਅਸਰ ਜਾਂਦਾ ਉਹਨਾਂ ਤੇ ਜਦੋਂ ਫੋਨ ਖੋਲ੍ਹਦੇ ਨੇ? ਕਿਹੜੇ ਪਾਸੇ ਨੂੰ ਤੁਰਾਂਗੇ ਅਸੀਂ? ਕਿੱਥੇ ਤਾਂ ਆਪਾਂ ਨੂੰ ਆਪਣੇ ਇਤਿਹਾਸ ਪੜ੍ਹਾਉਣੇ ਚਾਹੀਦੇ ਨੇ ਆਪਣੇ ਬੱਚਿਆਂ ਨੂੰ ਵੀ ਸਾਡੇ ਇਤਿਹਾਸ ਕਿੰਨੇ ਵੱਡੇ ਵੱਡੇ ਨੇ ਹਨਾ, ਵੀ ਅਸੀਂ ਇਹਨਾਂ ਨੂੰ ਚੰਗੀ ਰਾਹਾਂ ਤੇ ਤੋਰੀਏ, ਚੰਗੇ ਪੈੜਾਂ ਤੇ ਤੋਰੀਏ, ਸਮਾਜ ਇੱਕ ਅੱਛੇ ਪਾਸੇ ਨੂੰ ਤੁਰੇ ਹਨਾ। ਤੇ ਅਸੀਂ ਅੱਜ ਜੇ ਇਹਨਾਂ ਦਾ ਵਿਰੋਧ ਕਰਦੇ ਹਾਂ ਅੰਮ੍ਰਿਤਪਾਲ ਉਹਨਾਂ ਦਾ, ਮਹਿਰੋਂ ਉਹਨਾਂ ਦਾ, ਠੀਕ ਹੈ, ਫਿਰ ਭਾਈ ਤੁਸੀਂ ਦੇਖੋ ਤੁਸੀਂ ਖੜੇ ਕੀਤੇ ਹੋ, ਫਿਰ ਤੁਸੀਂ ਸਿੰਘਾਂ ਦੇ ਸਿੱਖਾਂ ਦੇ ਵਾਰਸ ਨਹੀਂ ਹੈਗੇ, ਠੀਕ ਹੈ ਨਾ। ਫਿਰ ਭਾਈ ਤੁਸੀਂ ਆਪਣਾ ਆਹ ਦੱਲਿਆਂ ਕੰਮ ਹੋ ਗਿਆ ਹਨਾ।
ਤੁਸੀਂ ਸ਼ਬਦ ਵਰਤਿਆ ਵੀ ਇਹ ਦੱਲਿਆਂ ਦੇ ਕੰਮ ਹੋ ਗਿਆ, ਪਰ ਜਿਹਨੇ ਤੁਸੀਂ ਪਹਿਲੇ ਸ਼ਬਦ ਵਰਤਿਆ ਸੀ ਵੀ ਬਾਣੀ ਪੜ੍ਹਨ ਵਾਲੇ ਲੋਕ ਹਾਂ ਅਸੀਂ ਤੇ ਬਾਣੀ ਦਾ ਅਸਰ ਕਬੂਲ ਕਰਦੇ, ਪਰ ਜਿਹੜੇ ਦੋ ਤਿੰਨ ਕੁ ਬੰਦੇ ਤੁਸੀਂ ਨਾਮ ਵੀ ਜਾਣਦੇ ਹੋ, ਮੈਂ ਨਾਮ ਲੈ ਦਿੰਦਾ ਬੂਟਾ ਤੇ ਨਾਲ ਤੁਸੀਂ ਕੋ ਨਿਹੰਗ ਹੈ ਹਰਜੀਤ ਸਿੰਘ ਰਸੂਲਪੁਰ, ਉਹ ਸ਼ਰੇਆਮ ਵਿਰੋਧ ਕਰਦੇ ਪਏ।
ਕੁਝ ਜੁੱਤੀ ਬਾਬਾ ਜੀ ਜੁੱਤੀ ਦੀ ਘਾਟ ਆ, ਠੀਕ ਆ ਨਾ। ਅਸੀਂ ਪਤਾ ਕੀ ਹੈ, ਅਸੀਂ ਚੰਗੇ ਭਲੇ ਬਸਦੇ ਆ, ਠੀਕ ਹੈ, ਅਸੀਂ ਨਹੀਂ ਆਪਣੇ ਘਰ ਛੱਡਣਾ ਚਾਹੁੰਦੇ, ਠੀਕ ਹੈ ਨਾ। ਅਸੀਂ ਪਹਿਲਾਂ ਜੇਲ੍ਹਾਂ ਕੱਟੀਆਂ ਨੇ, ਅਸੀਂ ਸਭ ਕੁਝ ਕਰਕੇ ਦੇਖਿਆ, ਅਸੀਂ ਚਾਹੁੰਦੇ ਹਾਂ ਵੀ ਭਾਈ ਸਾਨੂੰ ਸੁੱਖ ਸ਼ਾਂਤੀ ਨਾਲ ਬਸ ਲੈਣ ਦਿਓ, ਹੈ ਨਾ, ਠੀਕ ਹੈ। ਹੁਣ ਕੀ ਲੋੜ ਸੀ ਅੰਮ੍ਰਿਤਪਾਲ ਮਹਿਰੋਂ ਨੂੰ, ਹੈ ਨਾ, ਇਹ ਸਭ ਕਰਨ ਦੀ? ਸਿਰਫ ਕੌਮ ਦਾ ਦਰਦ ਹੁੰਦਾ ਹੈ ਨਾ, ਠੀਕ ਹੈ। ਤੇ ਜਦੋਂ ਜਦੋਂ ਵੀ ਇਹ ਕੌਮ ਦੇ ਖਿਲਾਫ ਬੋਲਦੇ ਨੇ ਨਾ, ਫਿਰ ਇਹਨਾਂ ਨੂੰ ਬਸ ਗੱਲ ਉਹੀ ਹੈ ਨਾ ਵੀ ਫਿਰ ਜੁੱਤੀ ਫਿਰਦੀ ਹੈ ਇਹੋ ਜਿਹੇ ਤੇ, ਹੈ ਨਾ। ਇੱਕ ਜੁੱਤੀ ਦੀ ਕਮੀ ਰਹਿ ਗਈ ਹੈ, ਜਿੱਦਣ ਫਿਰ ਗਈ ਨਾ ਚੱਜ ਦੇ ਨਾਲ ਕਿਸੇ ਕਿਸੇ ਵੱਲੋਂ, ਹੈ ਨਾ, ਅਸੀਂ ਤਾਂ ਹੱਥ ਬੰਨ੍ਹਦੇ ਹਾਂ ਵੀ ਅਸੀਂ ਦੂਰ ਹੀ ਰਹੀਏ, ਹੈ ਨਾ। ਬਹੁਤ ਦਿਲ ਤਾਂ ਸਾਡਾ ਵੀ ਕਰਦਾ ਵੀ ਸਾਨੂੰ ਪਤਾ ਵੀ ਹੈਗਾ ਕਿੱਥੇ ਰਹਿੰਦੇ ਨੇ, ਕਿੱਥੇ ਨਹੀਂ ਰਹਿੰਦੇ। ਮੈਨੂੰ ਇਹਦਾ ਤਾਂ ਮੈਨੂੰ ਹਰਜੀਤ ਜੀ ਦਾ ਮੈਨੂੰ ਸਾਰਾ ਪਤਾ, ਕਈ ਵਾਰ ਸਾਨੂੰ ਟੱਕਰ ਵੀ ਜਾਂਦਾ ਇੱਥੇ ਨਾ, ਪਹਿਲਾਂ ਇਹਦੇ ਤੇ ਇਮੀਗ੍ਰੇਸ਼ਨ ਆਫਿਸ ਹੁੰਦੇ ਸੀ, ਹੈ ਨਾ। ਫਿਰ ਅਸੀਂ ਸੋਚ ਲੈਂਦੇ ਹਾਂ ਵੀ ਕਿਉਂ ਗੰਦ 'ਚ ਮੂੰਹ ਮਾਰਨਾ, ਹੈ ਨਾ। ਪਰ ਮੈਂ ਦੇਖ ਲਿਆ ਵੀ ਇਹ ਬਿਨਾਂ ਜੁੱਤੀ ਤੋਂ ਸੁਧਰਨ ਵਾਲੇ ਲੋਕ ਨਹੀਂ ਹੈਗੇ। ਖਾ ਲੂਗਾ ਬਾਬਾ ਜੀ ਕਿਸੇ ਦਿਨ ਆਊਗਾ ਨਾ ਸਾਹਮਣੇ, ਠੀਕ ਹੈ, ਕਿਤੇ ਦਿਨ ਦਿਮਾਗ ਦਮੂਗ ਉਧਰ ਉਧਰ ਵਾਲਾ ਖਰਾਬ ਹੋਇਆ, ਕਿਤੇ ਸਾਹਮਣੇ ਖੜੇ ਹੋਏ, ਹੈ ਨਾ, ਕੀ ਪਤਾ ਕੀ ਹੋ ਜਾਂਦਾ ਫਿਰ, ਹੈ ਨਾ। ਕਿਸੇ ਹੋਰ ਤੋਂ ਹੋ ਜਾਊਗਾ, ਸਾਡੇ ਤੋਂ ਨਹੀਂ ਹੋਇਆ, ਹੈ ਨਾ। ਪਰ ਇਹ ਹੈ ਵੀ ਇਹ ਤਾਂ ਦੱਲੇ ਨੇ, ਹੈ ਨਾ, ਜਿਹੜੇ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਹੈਗਾ। ਵੀ ਘੱਟੋ ਘੱਟ ਤੁਸੀਂ ਅਗਰ ਕਿਤੇ ਵੀਡੀਓ ਪਾਉਂਦੇ ਹੋ ਉਹਦੇ ਕਮੈਂਟ ਹੀ ਪੜ੍ਹ ਲਿਆ ਕਰੋ, ਠੀਕ ਹੈ, ਵੀ ਤੁਹਾਨੂੰ ਲੋਕ ਕੀ ਮਾਂ ਭੈਣਾਂ ਦੀਆਂ ਗਾਲਾਂ ਕੱਢਦੇ ਨੇ, ਵੀ ਤੁਸੀਂ ਵੀ ਕੀ ਗੰਦ ਪਾਇਆ ਹੋਇਆ ਹੈ ਨਾ, ਵੀ ਤੁਹਾਡੀ ਕੋਈ ਇੱਜ਼ਤ ਤਾਂ ਹੋਵੇ ਕਿਸੇ ਪਾਸੇ ਨੂੰ, ਠੀਕ ਹੈ। ਬਸ ਇਹ ਹੈ ਵੀ ਹਾਂ ਦੱਲੇ ਬਣ ਗਏ, ਇਹ ਸਭ ਨਾ ਭੇਜੇ ਜਾਂਦੇ ਨੇ, ਜਿਵੇਂ ਆਹ ਕੁੜੀ ਦੇ ਪਿੱਛੇ ਕੋਰ ਸ਼ਬਦ ਲੱਗਣਾ, ਹੈ ਨਾ, ਇਹ ਸਭ ਭੇਜੇ ਜਾਂਦੇ ਨੇ, RSS ਦੇ ਲੋਕ ਨੇ, ਠੀਕ ਹੈ, ਵਿੱਚ ਵਾੜੇ ਹੋਏ ਨੇ। ਬਹੁਤ ਹੱਦ ਤੱਕ ਸਾਨੂੰ ਪਤਾ ਹੀ ਹੈ ਕਿਹੜਾ ਵੀ, ਚਾਹੇ ਸਾਡੀ SGPC ਹੋ ਗਈ ਹੈ ਨਾ, ਚਾਹੇ ਸਾਡੀ ਪਾਰਟੀਆਂ ਹੋ ਗਈਆਂ ਹੈ ਨਾ, ਚਾਹੇ ਖੇਤਰੀ ਪਾਰਟੀਆਂ ਹੋ ਗਈਆਂ, ਵੀ ਸਾਰਿਆਂ 'ਚ BJP RSS ਨਾ ਕਾਬਜ਼ ਤਾਂ ਦੇਖੋ ਹੋਏ ਗਈ ਹੈ ਨਾ। 75 75 80 80%, 20% ਲੋਕ ਨੇ ਜਿਹੜੇ ਅੱਛੇ ਨੇ, ਹੈ ਨਾ, ਤੇ ਕੌਮ ਨੂੰ ਢਾਹ ਲਾਉਣ ਵਾਸਤੇ ਨਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਭਾਈ ਅਸੀਂ ਤਾਂ ਜਦੋਂ ਦੋ ਰਹਿ ਗਏ ਸੀਗੇ, ਹੈ ਨਾ, ਅਸੀਂ ਤਾਂ ਜਦ ਨਹੀਂ ਦਬੇ ਅਬਦਾਲੀ ਵਰਗਿਆਂ ਤੋਂ, ਹੈ ਨਾ। ਵੀ ਭਾਈ ਇਹ ਕੌਮ, ਇਹ ਪੰਜਾਬ, ਇਹ ਪੰਥ ਹੈ ਨਾ, ਇਹ ਕਦੇ ਵੀ ਖਤਮ ਨਹੀਂ ਹੋ ਸਕਦਾ। ਇਹ ਤਾਂ ਅਕਾਲ ਪੁਰਖ ਨੇ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ, ਹੈ ਨਾ, ਵੀ ਇਹ ਤਾਂ ਅਕਾਲ ਪੁਰਖ ਦਾ ਆਇਆ ਹੋਇਆ, ਇਹ ਧਰਤੀ ਹੈ ਨਾ ਗੁਰੂਆਂ ਨੇ ਆਪ ਚੁਣੀ ਹੋਈ ਆ, ਇੱਥੇ ਆ ਕੇ ਖੇਤੀ ਕਰੀ ਹੈ ਨਾ, ਬਾਬੇ ਨਾਨਕ ਨੇ ਸਾਨੂੰ ਇੰਨੀ ਸੋਹਣੀ ਕਿਰਤ ਦੇ ਕੇ ਗਏ ਆ ਵੀ ਉੱਥੇ ਆਪ ਅਕਾਲ ਪੁਰਖ ਉਤਰੇ ਨੇ, ਹੈ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਉਤਰੇ ਨੇ, ਜਿਹੜੇ ਜਿਨ੍ਹਾਂ ਦੇ ਪੁਰਾਣੇ ਜਨਮ ਸਾਰੇ ਸੀ, ਦੁਸ਼ਟ ਦਮਨ ਵਾਲਾ, ਜਦੋਂ ਹੇਮਕੁੰਡ ਵਾਲਾ, ਸਾਰੇ ਵੀ ਉਹ ਅਕਾਲ ਪੁਰਖ ਤਾਂ ਸੀਗੇ, ਹੋਰ ਕੀ ਸੀਗੇ ਨਾ, ਵੀ ਤਾਂ ਆਪ ਚੁਣੀ ਹੋਈ ਹੈ ਵੀ ਇਹਨੂੰ ਤੁਸੀਂ ਢਾਹ ਨਹੀਂ ਲਾ ਸਕਦੇ। ਇੱਥੇ ਸੂਰਮੇ ਪਹਿਲਾਂ ਵੀ ਪੈਦਾ ਹੁੰਦੇ ਰਹੇ ਨੇ, ਹਨਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਹਨਾ, ਦੇਖੋ ਕਿ ਵੀ ਇਤਿਹਾਸ ਹੀ ਨੇ ਸਾਡੇ, ਹਨਾ। ਹੁਣੇ ਜੂਨ ਦਾ ਮਹੀਨਾ ਨਿਕਲ ਕੇ ਗਿਆ, ਅਸੀਂ ਤਾਂ ਜੂਨ ਦੇ ਮਹੀਨੇ ਨੂੰ ਬਹੁਤ ਚੜ੍ਹਦੀ ਕਲਾ ਨਾਲ ਮਨਾਉਂਦੇ ਹਾਂ, ਠੀਕ ਹੈ ਨਾ, ਵੀ ਹਾਂ ਵੀ ਸਾਡੇ ਸਿੰਘਾਂ ਨੇ ਉਹ ਕਰਕੇ ਦਿਖਾਇਆ ਵੀ ਐਡੀ ਵੱਡੀ ਮਤਲਬ ਆਰਮੀ ਖਿਲਾਫ ਹੈ ਨਾ, ਜਦੋਂ ਹਥਿਆਰ ਚੱਕੇ ਵੀ ਹਾਂ ਵੀ ਅਸੀਂ ਤੁਹਾਡੇ ਤੋਂ ਦਬਣ ਵਾਲੇ ਨਹੀਂ ਹੈਗੇ, ਅਸੀਂ ਆਪਣੇ ਸਾਡੇ ਗੁਰੂਆਂ ਨੇ ਸਾਨੂੰ ਸਾਡੇ ਹੱਕ ਸੱਚ ਪਿੱਛੇ ਲੜਨਾ ਸਿਖਾਇਆ, ਅਸੀਂ ਆਪਣੇ ਹੱਕ ਮੰਗਾਂਗੇ, ਹੈ ਨਾ। ਜੇ ਨਹੀਂ ਤੁਸੀਂ ਲੜੋਗੇ, ਅਸੀਂ ਪਿਆਰ ਨਾਲ ਵੀ ਲੜਾਂਗੇ, ਅਸੀਂ ਜਿਹੜਾ ਵੀ ਰਾਹ ਸਾਨੂੰ ਮਿਲੂਗਾ ਲੜਨ ਦਾ, ਅਸੀਂ ਉਸੇ ਰਾਹ ਤੇ, ਜਿਵੇਂ ਹੁਣ ਰਾਹ ਹਥਿਆਰਾਂ ਵਾਲੇ ਨਹੀਂ ਹੈਗੇ, ਹੁਣ ਧਰਨੇ ਵਾਲੇ ਰਾਹ ਨੇ ਸਾਡੇ ਕੋਲ, ਅਸੀਂ ਧਰਨਿਆਂ ਰਾਹੀਂ ਲੜਦੇ ਹਾਂ, ਜਿੰਨਾ ਕੁ ਸਾਡੇ ਕੋਲ ਲਿਆ ਹੁੰਦਾ ਅਸੀਂ ਲੈਂਦੇ ਹਾਂ, ਹੈ ਨਾ। ਜੇ ਹਥਿਆਰ ਬੰਦ ਕੱਲ੍ਹ ਨੂੰ ਲੜਾਈਆਂ ਹੁੰਦੀਆਂ, ਬਾਬਾ ਉਹਦੇ ਤੇ ਵੀ ਸਾਡੇ ਸੇਵਾ ਲਵੇ ਅੱਗੇ ਨੂੰ ਹੋ ਗਏ ਵੀ ਇਹ ਤਾਂ ਸੂਰਮੇ ਦੀ ਧਰਤੀ ਹੈ ਤੇ ਟਾਈਮ ਟੂ ਟਾਈਮ ਇੱਥੇ ਸੂਰਮੇ ਆਉਂਦੇ ਰਹਿਣਗੇ। ਇਹੀ ਕੰਮ ਫਿਰ ਕੱਲ ਅੰਮ੍ਰਿਤਪਾਲ ਮਹਿਰੋਂ ਨੇ ਵੀ ਇਹ ਸੂਰਮੇ ਵਾਲੇ ਕੰਮ ਨੇ, ਹਨਾ, ਠੀਕ ਹੈ ਵੀ ਭਾਈ ਜੇ ਤੁਸੀਂ ਲੱਚਰਤਾ ਨਹੀਂ ਬੰਦ ਕਰੋਗੇ ਤਾਂ ਫਿਰ ਭਾਈ ਗੱਡੀ ਚੜ੍ਹ ਜਾਓਗੇ।
ਤੁਸੀਂ ਕਹਿ ਰਹੇ ਨਵਦੀਪ ਸਿੰਘ, ਤੁਸੀਂ ਕਹਿ ਰਹੇ ਹੋ ਵੀ ਇਹ ਸੂਰਮੇ ਵਾਲੇ ਕੰਮ ਹੈ, ਕੀ ਇਸ ਤਰ੍ਹਾਂ ਦੇ ਨਾਲ ਤੁਸੀਂ ਮੰਨਦੇ ਵੀ ਅੱਗੇ ਨੂੰ ਸੁਧਾਰ ਹੋਏਗਾ?
ਹਾਂ, ਸੁਧਾਰ ਤਾਂ ਕੱਲ ਦਾ ਚੱਲਿਆ ਪਿਆ ਜੀ, ਮਾਫੀਆਂ ਤੇ ਮਾਫੀਆਂ, ਮਾਫੀਆਂ ਤੇ ਮਾਫੀਆਂ, ਕਹਿੰਦੇ ਵੀ ਗਲਤੀ ਹੋ ਗਈ ਅਸੀਂ ਨਹੀਂ ਪਾਵਾਂਗੇ। ਭਾਈ ਦਿਹਾੜੀਆਂ ਕਰ ਲਓ, ਠੀਕ ਹੈ, ਇਹੋ ਜਿਹੇ ਕਿਹੜੇ ਪੈਸੇ ਦੀ ਲੋੜ ਆ, ਕੀ ਖਾਣਾ ਇਹੋ ਜਿਹਾ ਤੁਸੀਂ ਪੈਸਿਆਂ ਨਾਲ, ਠੀਕ ਹੈ, ਵੀ ਇਹ ਜਿਹੇ ਕੀ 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 ਖਾਣਾ ਕੀ ਹੈ, ਮਿਹਨਤ ਕਰੋ ਆਪਣੀ ਖੇਤੀ ਦੇ ਅੰਦਰ। ਹੁਣ ਅਸੀਂ ਖੇਤੀ ਕਰਦੇ ਹਾਂ ਜੀ, ਤਿੰਨ ਫਸਲਾਂ ਕੱਢਦੇ ਹਾਂ, ਹੁਣ ਵੀ ਮੈਂ ਖੇਤ ਦੇ ਅੰਦਰ ਬੈਠਾ ਹਾਂ, ਠੀਕ ਹੈ, ਅਜੇ ਵੀ ਮੇਰੇ ਖਿਆਲ ਤੇ ਸਾਰੇ ਝੋਨਾ ਲਾਉਣ ਲੱਗੇ ਹੋਏ ਨੇ, ਮੇਰੀ 1 ਵਜੇ ਕੰਪੈਨ ਆਊਗੀ, ਮੈਂ ਸੂਰਜਮੁਖੀ ਕੱਢੂੰਗਾ, ਇਹ ਮੇਰੀ ਤੀਜੀ ਫਸਲ ਆ, ਠੀਕ ਹੈ। ਅਸੀਂ ਖੇਤੀ ਦੇ ਰਾਹੀਂ ਦਿਨ ਰਾਤ ਚੱਲੇ ਹੁੰਦੇ ਹਾਂ, ਮਿਹਨਤ ਕਰਦੇ ਹਾਂ, ਦਿਹਾੜੀਆਂ ਕਰ ਲਓ, ਰੋਟੀ ਉਹ ਖਾਣੀ ਆ, ਹੋਰ ਕੀ ਕੱਢਣਾ ਕੀ ਆ ਇਸ ਦੁਨੀਆ ਦੇ ਅੰਦਰ। ਨਾਮ ਜਪੋ, ਆਪਣੀ ਕਿਰਤ ਕਰੋ ਸੱਚੀ ਸੁੱਚੀ, ਹੈ ਨਾ, ਤੇ ਆਪਣੇ ਪਰਿਵਾਰ ਨੂੰ ਪਾਲੋ, ਇਹੀ ਤਾਂ ਬਾਬਾ ਨਾਨਕ ਸਾਨੂੰ ਦੱਸ ਕੇ ਗਿਆ ਸੀਗਾ, ਠੀਕ ਹੈ।
ਅੱਛਾ,
ਸੱਚਖੰਡ ਜਾਣ ਦਾ ਰਾਹ ਵੀ ਇਹੀ ਆ, ਠੀਕ ਹੈ। ਜੇ ਤੁਸੀਂ ਸੋਚੋਗੇ ਇਹ ਪਤਾ ਕੀ ਹੋ ਗਿਆ, ਇਹ ਭੇਡ ਚਾਲ ਪਈ, ਲੋਕ ਨਾ ਫਾਸਟ ਜ਼ਿਆਦਾ ਹੋ ਗਏ, ਲੋਕ ਇਹ ਸੋਚਦੇ ਨੇ ਰਾਤੋਂ ਰਾਤ ਅਮੀਰ ਬਣ ਜਾਈਏ, ਬਈ ਗੱਡੀਆਂ ਆ ਜਾਣ, ਇਹ ਹੋ ਜਾਣਗੇ।
ਤੁਸੀਂ ਆਪਣੇ
ਇਹਨਾਂ ਨੂੰ ਇਹ ਨਹੀਂ ਪਤਾ ਵੀ ਭਾਈ ਜਿੰਨਾ ਤੁਹਾਡੀ ਜ਼ਿੰਦਗੀ 'ਚ ਪੈਸਾ ਐਂਟਰ ਕਰੂਗਾ ਨਾ, ਠੀਕ ਹੈ, ਉਹਨਾਂ ਤੁਹਾਡੀ ਮਤਲਬ ਲਾ ਲਓ ਮੁਸੀਬਤਾਂ ਵੱਧਦੀਆਂ ਹੀ ਜਾਣਗੀਆਂ ਕੱਲ੍ਹ ਨੂੰ। ਚਾਹੇ ਤੁਸੀਂ ਵੱਡੀਆਂ ਗੱਡੀਆਂ, ਅਸੀਂ ਵੀ ਕਹਿੰਦੇ ਵੀ ਸਾਡੇ ਕੋਲ ਸਾਨੂੰ ਚਲੋ ਸਾਨੂੰ ਲੋੜ ਹੁੰਦੀ ਹੈ ਨਾ ਵੱਡੀਆਂ ਗੱਡੀਆਂ ਦੀ, ਟਰੈਕਟਰ ਦੀ ਹੋ ਗਈ, ਲਾਈਫ ਵੀ ਐਵੇਂ ਦੀ ਹੋ ਗਈ ਹੋਣਾ। ਨਹੀਂ, ਮੇਰਾ ਤਾਂ ਨਾ ਕਸਮ ਤੋਂ ਕਹਿਣਾ ਵੀ ਮੈਂ ਤਾਂ ਬੜੀ ਸ਼ਾਂਤੀ ਦੀ ਜ਼ਿੰਦਗੀ ਆਪਣੇ ਖੇਤਾਂ 'ਚ ਜਿਉਣਾ ਚਾਹੁੰਦਾ, ਹੈ ਨਾ, ਵੀ ਆਪਣੀ ਖੇਤੀ ਕਰਾਂ ਇੱਥੇ, ਹੈ ਨਾ, ਇੱਥੇ ਹੀ ਰਹਾਂ, ਆਪਣੇ ਘਰ ਹੋਵਾਂ, ਹੈ ਨਾ, ਤੇ ਆਪਣਾ ਰੋਟੀ ਪਾਣੀ ਵਧੀਆ ਖਾਈਏ, ਆਪਣੇ ਖੇਤਾਂ 'ਚ ਆਪਣੀ ਸਬਜ਼ੀਆਂ ਪੈਦਾ ਕਰੀਏ, ਹੈ ਨਾ, ਵੀ ਇਸ ਜ਼ਿੰਦਗੀ ਵਰਗੀ ਤਾਂ ਜ਼ਿੰਦਗੀ ਹੈਗੀ ਕੋਈ ਨਹੀਂ ਹੈ। ਇਹ ਤਾਂ ਬਾਬੇ ਨਾਨਕ ਨੇ ਥੋੜ੍ਹੀ ਜਿਹੀ ਸੇਵਾ ਆਪਣੀ ਖੇਤੀ ਵਾਲੇ ਪਾਸੇ ਲਿੱਤੀ ਹੋਈ ਆ, ਕਿਸਾਨੀ ਵਾਲੇ ਪਾਸੇ, ਵੀ ਭਾਈ ਇਹਦੇ ਪਿੱਛੇ ਲੜਨਾ, ਇਹਨੂੰ ਬਚਾਉਣਾ ਹੈ, ਕਿਉਂਕਿ ਪੰਥ ਵੀ ਬਾਬਾ ਨਾਨਕ ਦੇ ਕੇ ਗਿਆ ਸੀ, ਖੇਤੀ ਵੀ ਬਾਬਾ ਨਾਨਕ ਦੇ ਕੇ ਗਿਆ ਸੀ, ਤੇ ਦੋਨਾਂ ਦੇ ਪਹਿਰਾ ਤਾਂ ਫਿਰ ਸਾਨੂੰ ਹੀ ਦੇਣਾ ਪਊਗਾ, ਤਾਂ ਤਾਂ ਕਰਕੇ ਅਸੀਂ ਲੜਾਈ ਲੜਦੇ ਹਾਂ। ਤਾਂ ਮੈਂ ਤਾਂ ਬਹੁਤ ਸ਼ਾਂਤੀ ਨਾਲ ਨਾ ਆਪਣੇ ਖੇਤਾਂ ਦੀ ਜ਼ਿੰਦਗੀ ਜਿਉਣਾ ਚਾਹੁੰਦਾ ਹਾਂ। ਤੇ ਲੋਕ ਬਸ ਉਹੀ ਭੱਜ ਰਹੇ ਨੇ, ਝੱਲੇ ਹੋ ਰਹੇ ਨੇ, ਗੰਦ ਪਾ ਰਹੇ ਨੇ ਠਾ ਕੇ, ਠੀਕ ਹੈ, ਵੀ ਭਾਈ ਦਿਹਾੜੀਆਂ ਕਰ ਲਓ ਯਾਰ, ਜੇ ਨਹੀਂ ਜਮੀ ਨਹੀਂ ਸਰ ਰਿਹਾ ਵੀ ਦਿਹਾੜੀ 'ਚ ਵੀ ਇੱਕ ਟਾਈਮ ਦੀ ਤਿੰਨ ਟਾਈਮ ਦੀ ਤਾਂ ਰੋਟੀ ਤੁਸੀਂ ਖਾ ਹੀ ਲਓਗੇ, ਹਨਾ। ਹੁਣ ਕੀ ਆ ਫਿਰ, ਕੀ ਨਿਕਲਿਆ ਹਨਾ, ਕਿੱਥੇ ਗਏ ਪੈਸੇ, ਠੀਕ ਹੈ, ਕਿੱਥੇ ਗਿਆ ਫੋਲੋਅਰ, ਹਨਾ। ਉਹ ਕਹਿੰਦੇ ਕੱਲ ਤਿੰਨ ਬੰਦੇ ਸੀਗੇ ਪਰਿਵਾਰ, ਜਦੋਂ ਕੁੜੀ ਦਾ ਸੰਸਕਾਰ ਹੋਇਆ ਉਹਦਾ, ਹਨਾ, ਵੀ ਤੁਹਾਡੇ ਨਾਲ ਵੀ ਨਹੀਂ ਖੜੂਗਾ। ਅਸੀਂ ਕੀ, ਸਾਡੀ ਕੀ ਦਿਲੀ ਇੱਛਾ ਆ ਵੀ ਜਦੋਂ ਅਸੀਂ ਮਰਾਂਗੇ ਨਾ, ਵੀ ਸਾਰੇ ਪਿੰਡ ਦੇ ਅੰਦਰ ਐਡਾ ਇਕੱਠ ਹੋਵੇ ਵੀ ਹਾਂ ਜਦੋਂ ਸਾਡਾ ਸੰਸਕਾਰ ਹੋਵੇ, ਹਨਾ, ਵੀ ਹਾਂ ਵੀ ਭਾਈ ਵੀ ਕੋਈ ਇਸ ਜੱਗ ਤੋਂ ਗਿਆ, ਠੀਕ ਹੈ। ਅਸੀਂ ਤਾਂ ਮਤਲਬ ਇਹੀ ਜਿਹੀ ਸੋਚ ਦੇ ਮਾਲਕ ਹਾਂ ਵੀ ਭਈ ਐਸੀ ਇਹੋ ਜਿਹੀ ਸੋਚ ਰੱਖੋ, ਜਦੋਂ ਤੁਸੀਂ ਆਪਣੀ ਕੌਮ ਲਈ ਖੜੋਗੇ, ਠੀਕ ਹੈ, ਆਪਣੇ ਸਮਾਜ ਲਈ ਖੜੋਗੇ ਨਾ, ਇਹੀ ਕੁਝ ਬਚਦਾ, ਹੋਰ ਕੁਝ ਨਹੀਂ ਬਚਦਾ। ਕਿਉਂਕਿ ਉਸ ਅਕਾਲ ਪੁਰਖ ਨੂੰ ਜਾ ਕੇ ਨਾ ਇੱਕ ਦਿਨ ਜ਼ਰੂਰ ਉੱਥੇ ਜਵਾਬ ਦੇਣਾ ਵੀ ਤੁਸੀਂ ਥੱਲੇ ਕੀ ਕਰਕੇ ਆਏ ਹੋ। ਭੁਗਤਦੇ ਰਹਾਂਗੇ ਨਹੀਂ ਇਹਨਾਂ ਜੁਨੀਆਂ 'ਚ ਹੀ।
ਨਵਦੀਪ ਸਿੰਘ ਜੀ, ਤੁਸੀਂ ਆਪਣੇ ਵੀਡੀਓ ਦੇ ਵਿੱਚ ਮੈਂ ਦੇਖ ਰਿਹਾ ਤੁਸੀਂ ਅੰਮ੍ਰਿਤਪਾਲ ਮਹਿਰੋਂ ਨੂੰ ਇੱਕ ਸਲਾਹ ਦੇ ਰਹੇ ਹੋ ਕਿ ਬਾਗੀ ਰਿਹਾ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂ ਬਿਲਕੁਲ ਬਾਈ, ਅਸੀਂ ਨਹੀਂ ਚਾਹੁੰਦੇ ਵੀ 5-7 ਸਾਲ ਅੰਮ੍ਰਿਤਪਾਲ ਜੇਲ੍ਹ ਦੇ ਅੰਦਰ ਲਾਵੇ, ਹਨਾ, ਠੀਕ ਹੈ। ਦੋ ਸਿੰਘਾਂ ਨੇ ਗੱਡੀ ਚਾੜੀ ਹੈ, ਦੋ ਸਿੰਘ ਜੇਲ੍ਹ ਦੇ ਅੰਦਰ ਚਲੇ ਗਏ, ਠੀਕ ਹੈ। ਸਮਾਜ ਦੇ ਅੰਦਰ ਅੱਜ ਲੋੜ ਆ, ਅਸੀਂ ਤਾਂ ਕਹਿੰਦੇ ਆ ਵੀ ਭਾਈ ਬਾਗੀ ਰਹੋ, ਠੀਕ ਹੈ, ਬਹੁਤ ਰਾਹ ਨੇ ਨਿਕਲਣ ਦੇ ਇੱਥੋਂ, ਦੁਨੀਆ ਨਿਕਲਦੀ ਆ, ਠੀਕ ਹੈ। ਤੁਸੀਂ ਸਾਡੇ ਕੌਮ ਦੇ ਹੀਰੇ ਹੋ, ਕੋਈ ਤੁਹਾਨੂੰ ਕੋਈ ਐ ਨਹੀਂ ਕਹੂਗਾ ਵੀ ਤੁਸੀਂ ਭੱਜ ਗਏ ਭਗੌੜੇ ਹੋ, ਨਾ ਭਾਈ ਤੁਸੀਂ ਤਾਂ ਇਹੋ ਜਿਹੀ ਠੱਲ ਪਾ ਕੇ ਗਏ ਹੋ ਨਾ ਇਸ ਕੰਮ ਨੂੰ ਵੀ ਸਾਡੇ ਤਾਂ ਆਉਣੇ ਵਾਲੀ ਕੱਲ੍ਹ ਨੂੰ ਸਾਡੇ ਵੀ ਬੱਚੇ ਹੋਣੇ ਨੇ, ਹਨਾ, ਸਾਡੀਆਂ ਵੀ ਭੈਣਾਂ ਨੇ, ਹਨਾ, ਵੀ ਤੁਸੀਂ ਤਾਂ ਬਸ ਵੀ ਤੁਸੀਂ ਕੌਮ ਦੇ ਹੀਰੋ ਹੋ। ਵੀ ਮੈਂ ਦਿਲੋਂ ਕਹਿੰਦਾ ਵੀ ਮੈਨੂੰ ਹਿਊਜ ਰਿਸਪੈਕਟ ਆ, ਹੈ ਨਾ, ਅੰਮ੍ਰਿਤਪਾਲ ਮਹਿਰੋਂ ਵਾਸਤੇ, ਹੈ ਨਾ, ਵੀ ਤੁਸੀਂ ਬਹੁਤ ਚੜ੍ਹਦੀ ਕਲਾ ਵਾਲਾ ਕੰਮ ਗਿਆ। ਕਿਉਂਕਿ ਮੈਂ ਜੇਲ੍ਹਾਂ ਦੀ ਜ਼ਿੰਦਗੀ ਨਾ ਦੇਖ ਕੇ ਆਇਆ ਹੋਇਆ, ਹੈ ਨਾ, ਅਸੀਂ ਰਹੇ ਹਾਂ ਉੱਥੇ, ਹੈ ਨਾ। ਉੱਥੇ ਕੀ ਹੁੰਦਾ ਬਾਬਾ ਜੀ, ਹੈ ਨਾ, ਜਿਵੇਂ 5-7 ਸਾਲ ਲੱਗ ਗਏ ਨਾ ਅੰਮ੍ਰਿਤਪਾਲ ਦੇ ਅੰਦਰ, ਹੈ ਨਾ, ਸੋਚ ਮਰ ਜਾਂਦੀ ਹੈ ਜਿਹੜੀ ਸੋਚ ਤੇ ਚੱਲੇ ਹੋਏ ਨੇ, ਠੀਕ ਹੈ। ਦੁਬਾਰੇ ਹਰ ਇੱਕ ਬੰਦਾ ਜੇ ਅਸੀਂ ਸੋਚੀਏ ਨਾ ਵੀ ਸਾਰੇ ਬੰਦੇ ਅੰਮ੍ਰਿਤਪਾਲ ਮਹਿਰੋਂ ਵਰਗੇ ਨੇ ਜਾਂ ਸਾਰੇ ਬੰਦੇ ਲੜ ਪੈਂਦੇ ਨੇ ਜਾਂ ਸਾਰੇ ਬੰਦੇ ਨਾ, ਭਾਈ ਇਹ ਤੋਂ ਬਹੁਤ ਡਰਦੇ ਨੇ ਲੋਕ। ਅਸੀਂ ਤਾਂ ਦੇਖਿਆ ਹੋਇਆ ਸਾਰਿਆਂ ਨੂੰ, ਅਸੀਂ ਤਾਂ ਜਦੋਂ ਇਕੱਠੇ ਵੀ ਕਰਦੇ ਆ ਨਾ, ਇਹ ਵੀ ਕਹਿੰਦੇ ਆ ਵੀ ਭਾਈ ਤੁਸੀਂ ਪਿੱਛੇ ਪਿੱਛੇ ਤੁਰ ਲਓ ਸਾਡੇ, ਅਰੇ ਪਰਚੇ ਵੀ ਅਸੀਂ ਪਵਾਵਾਂਗੇ। 26 ਪਰਚੇ ਮੈਂ ਇੱਕ ਨਜਿੱਠੇ ਹੋਏ ਨੇ, 16 ਪਰਚੇ ਮੇਰੇ ਤੇ ਹੁਣ ਪਏ ਸੀਗੇ, ਠੀਕ ਹੈ, ਬਥੇਰੇ ਚ ਨਜਿੱਠ ਲਏ, ਮਹੀਨੇ 'ਚ 3-4 ਦਾ ਤਰੀਕਾ ਲਾ ਕੇ ਆਉਂਦੇ ਆ। ਇਹ ਵੀ ਕਹਿੰਦੇ ਵੀ ਭਾਈ ਸਭ ਕੁਝ ਅੱਗੇ ਨੂੰ ਹੋ ਕੇ ਹੰਢਾਵਾਂਗੇ, ਚੱਡੇ ਪੜਵਾ ਲਏ ਆਪਣੀ, ਹੈ ਨਾ, ਕਿੰਨੀ ਵਾਰ ਪੁਲਿਸ ਤੋਂ ਕੁੱਟ ਖਾ ਲਈ, ਹੈ ਨਾ, ਵੀ ਪਿੱਛੇ ਨਹੀਂ ਹਟਦੇ, ਫੇਰ ਵੀ ਲੋਕ ਨਹੀਂ ਤੁਰਦੇ ਹੈਗੇ, ਠੀਕ ਹੈ। ਸਾਨੂੰ ਪਤਾ ਵੀ ਇਹੋ ਜਿਹਾ ਸੂਰਮਾ ਦੁਬਾਰਾ ਨਹੀਂ ਲੱਭਣਾ, ਜੇ 5-7 ਚਲੇ ਗਏ ਸੋਚ ਮਰ ਜੂਗੀ ਇਹਦੀ, ਹੈ ਨਾ, ਅੰਮ੍ਰਿਤਪਾਲ ਦੀ। ਅਸੀਂ ਤਾਂ ਕਰਕੇ ਕਹਿੰਦੇ ਭਾਈ ਬਾਗੀ ਰਹੋ, ਕੌਮ ਸਾਂਭਣ ਵਾਲੀ ਆ, ਕੌਮ ਸਾਂਭੂਗੀ, ਤੁਸੀਂ ਵੀ ਇਹ ਕੰਮ ਨੂੰ ਕੰਟੀਨਿਊ ਰੱਖੋ, ਹੈ ਨਾ, ਵੀ ਕਿਉਂਕਿ ਹੁਣ ਇੱਕ ਗੱਡੀ ਚਾੜ ਇੱਕ ਕੰਮ ਇੱਕੇ ਕਰਨਾ ਹੁੰਦਾ ਵੱਡਾ, ਠੀਕ ਹੈ, ਫੇਰ ਤਾਂ ਬਸ ਵੀ ਹਾਂ ਕਹਿਣਾ ਸ਼ੇਰ ਨੇ ਦਹਾੜ ਹੀ ਮਾਰਨੀ ਆ, ਠੀਕ ਹੈ, ਬਸ ਵੀ ਹਾਂ ਵੀ ਭਾਈ ਇਹ ਬੰਦ ਹੋਣਾ ਚਾਹੀਦਾ, ਵੀ ਕੋਈ ਐਵੇਂ ਦਾ ਕੰਮ ਨਾ ਕਰੇ। ਹੁਣ ਤਾਂ ਉਹਦੀ ਸ਼ੇਰ ਆ ਉਹ ਵੀ, ਉਹ ਤੋਂ ਸਿਰਫ ਦਹਾੜੇ ਦਹਾੜੇ ਵੀ ਨਾ ਫੇਰ ਵੀ ਚੜ੍ਹਦੀ ਕਲਾ ਹੋ ਜੂਗੀ, ਹੈ ਨਾ, ਬਹੁਤ ਨੱਥ ਪਊਗੀ। ਪਰ ਜੇ ਅੰਮ੍ਰਿਤਪਾਲ ਅੰਦਰ ਜਾਂਦਾ ਹੈ ਕੱਲ੍ਹ ਨੂੰ 5-7 ਸਾਲ ਵਾਸਤੇ, ਕਿਉਂਕਿ ਬਾਬਾ ਜੀ ਪਿੱਛੇ ਨਹੀਂ ਯਾਰ, ਸੋਚ ਨੂੰ ਸਾਂਭਣ ਵਾਲੇ ਨਹੀਂ ਮਿਲਦੇ ਬਾਈ, ਠੀਕ ਹੈ। ਅਸੀਂ ਬੇਸ਼ੱਕ ਕਹਿ ਦਿੰਦੇ ਹਾਂ ਵੀ ਅਸੀਂ ਪਹਿਰਾ ਨਹੀਂ ਕੋਈ ਦਿੰਦਾ ਅੱਜ ਦੇ ਟਾਈਮ 'ਚ। ਅੱਜ ਦੇ ਟਾਈਮ 'ਚ ਲੋਕ ਸੌਖੇ ਹੋ ਗਏ, ਲੋਕ ਆਰਾਮ ਪ੍ਰਸਤ ਹੋ ਗਏ, ਲੋਕ ਆਰਾਮ ਭਾਲਦੇ ਨੇ, ਕੋਈ ਨਹੀਂ ਨਿਕਲਣਾ ਚਾਹੁੰਦਾ, ਕੋਈ ਨਹੀਂ ਆਪਣੇ ਸਿਰ ਤੇ ਚੱਕਣਾ ਚਾਹੁੰਦਾ ਐਡੀ ਐਡੀ ਜ਼ਿੰਮੇਵਾਰੀਆਂ, ਠੀਕ ਹੈ ਨਾ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਭਾਈ ਅੰਮ੍ਰਿਤਪਾਲ ਬਾਗੀ ਰਹੇ ਬਸ, ਵੀ ਹਾਂ ਵੀ ਅਸੀਂ ਸਾਡੀ ਕੌਮ ਦਾ ਹੀਰਾ ਸਾਡੇ ਦਿਲਾਂ 'ਚ ਵਸਦਾ ਰਹੇਗਾ ਸਾਰੀ ਉਮਰ।
ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ Punjabi Lok ਚੈਨਲ ਲਈ ਸਮਾਂ ਕੱਢਿਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।